ਸਟੇਜ ਤੇ ਪਹੁੰਚ ਚੁੱਕੇ ਨੇ ਤੇ ਸਾਰੇ ਆਓ ਪੰਡਾਲ ਦੇ ਵਿੱਚ ਬੜੇ ਪਿਆਰ।
Sardar Tarsem Singh Sialka, senior vice chairman S C commission Punjab ਅਤੇ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਵੱਲੋਂ ਚੇਅਰਮੈਨ ਲੱਖਾ ਸਿੰਘ valtoha ਦੇ ਗ੍ਰਹਿ ਵਿਖੇ ਲੋਕਾਂ ਨਾਲ ਵਿਸ਼ੇਸ਼ ਮਿਲਣੀ ਕੀਤੀ ਗਈ। ਇਸ ਦੌਰਾਨ ਇਲਾਕੇ ਦੀ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਹੋਏ ਅਤੇ ਆਪਣੀਆਂ ਸਮੱਸਿਆਵਾਂ ਆਗੂਆਂ ਦੇ ਸਾਹਮਣੇ ਰੱਖੀਆਂ। ਇਸ ਮਿਲਣੀ ਦੌਰਾਨ ਲੋਕਾਂ ਨੇ ਬੁਨਿਆਦੀ ਸੁਵਿਧਾਵਾਂ, ਵਿਕਾਸ ਕਾਰਜਾਂ, ਪੀਣ ਵਾਲੇ ਪਾਣੀ, ਸੜਕਾਂ ਅਤੇ ਹੋਰ ਜਤਕ ਜਨਤਕ ਮੁੱਦਿਆਂ ਸੰਬੰਧੀ ਗੱਲਾਂ ਰੱਖੀਆਂ। ਉਧਰ ਸਰਦਾਰ ਤਰਸੇਮ ਸਿੰਘ ਸਿਆਲਕਾ ਅਤੇ ਵਿਧਾਇਕ ਸਰਵਨ ਸਿੰਘ ਧੁੰਨ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਦੀ ਭਲਾਈ ਲਈ ਵਚਨਬੱਧ ਹੈ ਅਤੇ ਜ਼ਮੀਨੀ ਪੱਧਰ 'ਤੇ ਵਿਕਾਸ ਕਾਰਜ ਤੇਜ਼ੀ ਨਾਲ ਕੀਤੇ ਜਾ ਰਹੇ ਹਨ। ਮਿਲਣੀ ਦੌਰਾਨ ਕਈ ਸਥਾਨਕ ਆਗੂ ਅਤੇ ਪਿੰਡ ਵਾਸੀ ਮੌਜੂਦ ਰਹੇ। ਇਸ ਮੌਕੇ 'ਤੇ ਉਹਨਾਂ ਦਾ ਹਲਕਾ ਖੇਮਕਰਨ ਦੇ ਆਗੂਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ 'ਤੇ ਵੇਖੋ ਡੱਲ ਟੀਵੀ ਦੀ ਇੱਕ ਵਿਸ਼ੇਸ਼ ਰਿਪੋਰਟ।
ਪਰਮ ਸਤਿਕਾਰਯੋਗ ਖੇਮਕਰਨ ਹਲਕੇ ਦਾ ਮਾਣ ਮੇਰੇ ਵੱਡੇ ਵੀਰ, ਇਸ ਹਲਕੇ ਦੇ ਵਿਧਾਇਕ ਸਰਦਾਰ ਸਰਵਣ ਸਿੰਘ ਜੀ ਧੁੰਨ ਸਾਹਿਬ, ਸਰਦਾਰ ਲੱਖਾ ਸਿੰਘ ਜੀ valtoha, ਵਲਟੋਹੇ ਥਾਣੇ ਦੇ ਐਸਐਚਓ ਸਾਹਿਬ, ਮੇਰੇ ਸਮਾਜ ਦੇ ਦਰਜਾ ਬਦਰਜਾ ਸਾਰੇ ਸਤਿਕਾਰਯੋਗ ਸਾਥੀਓ, ਸਤਿਕਾਰਯੋਗ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ ਦਾ ਤੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ ਦਾ, ਤੇ ਆਪਣੇ ਸਤਿਕਾਰਯੋਗ ਵੱਡੇ ਵੀਰ ਸਰਦਾਰ ਸਰਵਣ ਸਿੰਘ ਜੀ ਧੁੰਨ ਸਾਹਿਬ, ਸਰਦਾਰ ਕੁਲਵੀਰ ਸਿੰਘ ਜੀ ਗਿੱਲ ਸਾਹਿਬ, ਅੰਗਦ ਸਿੰਘ ਜੀ ਸੋਹਲ ਸਾਹਿਬ ਦਾ, ਜਿਨ੍ਹਾਂ ਦੇ ਮੇਰੀ ਆਵਾਜ਼ ਨੂੰ ਮਾਣਯੋਗ ਸੀਐਮ ਤੱਕ ਪਹੁੰਚਾਇਆ ਨਹੀਂ। ਮੇਰੇ ਸਾਰੇ ਕੇਸ ਦੀ ਲੜਾਈ ਆਪ ਇਹਨਾਂ ਖੁਦ ਵੀਰਾਂ ਨੇ ਲੜੀ ਤੇ ਜਿਸ ਦਿਨ ਸੀਐਮ ਹਾਊਸ ਤੋਂ ਮੈਸੇਜ ਆਇਆ, ਉਹ ਵੀ ਮਾਣਯੋਗ ਐਮਐਲਏ ਸਾਹਿਬ ਨੂੰ ਆਇਆ ਤੇ ਇਹਨਾਂ ਨੇ ਮੇਰੇ ਉਹ ਖੁਸ਼ਖਬਰੀ ਦਿੱਤੀ ਕਿ ਸਿਆਲਕਾ ਜੀ ਵਧਾਈਆਂ ਬਣ ਗਈਆਂ।
ਮੇਰਾ ਕਹਿਣ ਦਾ ਭਾਵ ਵੀ ਇਹ ਵਧਾਈਆਂ ਦੇ ਹੱਕਦਾਰ ਜੇ ਕੋਈ ਹੈ, ਜਿੱਥੇ ਧੁੰਨ ਸਾਹਿਬ ਉੱਥੇ ਸਮੁੱਚਾ ਹਲਕਾ ਵਲਟੋਹਾ ਦੀ ਸਾਰੀ ਸੰਗਤ ਇਸ ਭਰਾ ਦੀ ਬਦੌਲਤ, ਇਹਨਾਂ ਸੱਜਣਾ ਦੇ ਸਦਕਾ ਅੱਜ ਬਤੌਰ ਪੰਜਾਬ ਰਾਜ ਐਸਸੀ ਕਮਿਸ਼ਨ ਦਾ ਚੇਅਰਮੈਨ ਦੇ ਰੂਪ ਵਿੱਚ ਅੱਜ ਤੁਹਾਡੇ ਦਰਮਿਆਨ ਖੜਾ ਵਾਂ। ਜਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਗੁਰੂ ਮਹਾਰਾਜ ਦਾ ਵੀ ਤੇ ਤੁਹਾਡਾ ਵਲਟੋਹੇ ਹਲਕੇ ਦੀਆਂ ਸਾਰੀਆਂ ਸੰਗਤਾਂ ਦਾ। ਜਿਸ ਦਿਨ ਮੇਰਾ ਅਨਾਉਂਸ ਹੋਇਆ ਤੇ ਮੇਰਾ ਖਿਆਲ ਨਹੀਂ ਕਿ ਵੀ ਇੱਕ ਦਿਨ ਵੀ ਇਹੋ ਜਿਹਾ ਨਹੀਂ ਖਾਲੀ ਗਿਆ ਜਿਸ ਦਿਨ ਵਲਟੋਹੇ ਹਲਕੇ ਚੋਂ ਦੋ ਚਾਰ ਦਸ ਸੱਜਣ ਜਿਹੜੇ ਉਹ ਮੈਨੂੰ ਮਿੱਠਾ ਮੂੰਹ ਕਰਾਉਣ ਲਈ ਉੱਥੇ ਪਹੁੰਚੇ ਆ। ਮੈਂ ਉਹਨਾਂ ਸੱਜਣਾਂ ਦਾ ਵੀ ਸਿਰ ਝੁਕਾ ਕੇ ਧੰਨਵਾਦ ਕਰਦਾ। ਤੇ ਅੱਜ ਜਿਹੜੀ ਇਕੱਤਰਤਾ ਕੀਤੀ ਆ, ਇੱਥੇ ਇਕੱਠ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਧੁੰਨ ਸਾਹਿਬ ਦਾ ਧੰਨਵਾਦ ਕਰਨ ਲਈ ਸਰਦਾਰ ਲੱਖਾ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੇ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਣਾ ਕਿ ਵੀਰੋ, ਤੁਸੀਂ ਸਾਰੇ ਹੀ ਆਪਣੇ ਆਪ ਨੂੰ ਚੇਅਰਮੈਨ ਸਮਝੋ ਐਸਸੀ ਕਮਿਸ਼ਨ ਦੇ। ਤੁਸੀਂ ਸਾਰੇ ਮੇਰੇ ਭਰਾ ਜੇ ਤੇ ਤੁਸੀਂ ਆਪ ਚੇਅਰਮੈਨ ਜੀ। ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਸਾਰੀ ਟੀਮ ਕੋਲੋਂ ਲੇਟ ਆਉਣ ਦੀ ਮਾਫੀ ਵੀ ਚਾਹੁੰਦਾ। ਸਰਦਾਰ ਲੱਖਾ ਸਿੰਘ ਹੋਣਾਂ ਨੇ ਇਹ ਪ੍ਰੋਗਰਾਮ ਜਿਹੜਾ ਬਾਰਾਂ ਵਜੇ ਦੇ ਕਰੀਬ ਰੱਖਿਆ ਸੀ, ਲੇਕਿਨ ਰਸਤੇ ਦੇ ਵਿੱਚ ਵਿਆਹਾਂ ਦਾ ਵੀ ਬੜਾ ਜ਼ੋਰ ਆ ਤੇ ਸਾਨੂੰ ਪਤਾ ਵੀ ਜਦੋਂ ਲੱਖਾ ਹੋਣਾਂ ਕੋ ਉਹਨਾਂ ਦੀ ਟੀਮ ਕੋਲ ਚਲੇ ਗਏ, ਉੱਥੇ ਵੱਧ ਟਾਈਮ ਲੱਗਣਾ। ਫਿਰ ਧੁੰਨ ਸਾਹਿਬ ਕਹਿੰਦੇ ਕਿ ਸ਼ਗਨ ਵਗੈਰਾ ਜਿਹੜੇ ਦੇਣ ਵਾਲੇ ਆ, ਦੇ ਕੇ ਚੱਲਦੇ, ਤੇ ਫਿਰ ਸੰਗਤਾਂ ਦੇ ਵਿੱਚ ਖੁੱਲੇ ਟਾਈਮ ਦੇ ਕੇ ਬੈਠਾਂਗੇ ਤੇ ਇਹਨਾਂ ਦੇ ਵਿਚਾਰ ਸੁਣਾਂਗੇ। ਮੈਂ ਵੀਰੋ ਆਪ ਸਭ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਮਾਣ ਆ, ਸਮੁੱਚੇ ਮਜ਼ਹਬੀ ਸਿੱਖ ਤੇ ਬਾਲਮੀਕ ਸਮਾਜ ਦੇ ਲੋਕਾਂ ਦਾ ਮਾਣ ਆ ਔਰ ਪਹਿਲੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਜਿਨ੍ਹਾਂ ਨੇ ਕਮਿਸ਼ਨ ਦੇ ਵਿੱਚ ਮਜ਼ਹਬੀ ਸਿੱਖ ਸਮਾਜ ਚੋਂ ਜਿਹੜਾ ਕਿਸੇ ਨੌ ਆਗੂ ਨੂੰ ਜਿਹੜਾ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਮੇਰੇ ਕੋਲ ਜੇ ਮੈਂ ਬਿਆਨ ਕਰਨ ਲੱਗਾ ਤੇ ਬਹੁਤ ਲੰਮਾ ਸਮਾਂ ਲੱਗੇਗਾ। ਜਿੱਡੀਆਂ ਵੱਡੀਆਂ ਤਾਕਤਾਂ ਤੁਹਾਡੇ ਸਮਾਜ ਨੂੰ ਦੇ ਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਨਵਾਜਿਆ, ਤੇ ਆ ਜਿਹੜੀਆਂ ਦੋ ਹਜ਼ਾਰ ਸਤਾਈ ਚ ਚੋਣਾਂ ਆ ਰਹੀਆਂ, ਉਹਦੇ ਤੋਂ ਪਹਿਲਾਂ ਧੁੰਨ ਸਾਹਿਬ ਸਮੁੱਚਾ ਸਮਾਜ ਨੇ ਪ੍ਰੋਗਰਾਮ ਬਣਾਇਆ। ਕੱਲ੍ਹ ਅਜਨਾਲੇ ਹਲਕੇ ਚੋਂ ਚਾਲੀ ਪੰਜਾਹ ਜ਼ਿੰਮੇਵਾਰ ਸੱਜਣ ਆਏ ਸਾਡੇ ਮਜ਼ਹਬੀ ਸਿੱਖ ਤੇ ਬਾਲਮੀਕ ਸਮਾਜ ਤੋਂ ਕਿ ਅਸੀਂ ਮਾਣਯੋਗ ਮੁੱਖ ਮੰਤਰੀ ਜੀ ਦਾ ਸਮਾਜ ਵੱਲੋਂ ਜਿਹੜਾ ਉਹ ਧੰਨਵਾਦ ਕਰਨਾ। ਐਮਐਲਏ ਸਾਹਿਬ ਨਾਲ ਵੀ ਮੈਂ ਆਉਂਦਿਆਂ ਕਰ ਰਿਹਾ ਵਿਚਾਰ ਵਟਾਂਦਰਾ, ਜਲਦੀ ਕੋਈ ਮਾਝੇ ਦੀ ਧਰਤੀ ਤੇ ਵੱਡਾ ਇਕੱਠ ਕਰਕੇ ਜਿਹੜਾ ਇਹਨਾਂ ਧੁੰਨ ਸਾਹਿਬ, ਗਿੱਲ ਸਾਹਿਬ ਬੈਠੇ ਆ ਸਾਡੇ ਕੋਲ, ਹੋਰ ਜਿਹੜੇ ਸਾਡੇ ਨਾਲ ਪਿਆਰ ਕਰਨ ਵਾਲੇ ਸੱਜਣ ਆ, ਉਹਨਾਂ ਨਾਲ ਮਿਲ ਕੇ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਸਮਾਜ ਦੇ ਲੋਕ ਇਸ ਨਿਯੁਕਤੀ ਵਿਸ਼ੇ ਲਈ ਔਰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੀ ਸਮੁੱਚੀ ਕੈਬਨਿਟ ਨੇ, ਉਹਨਾਂ ਦੇ ਸਾਰੇ ਐਮਐਲਏ ਸਾਹਿਬਾਂ ਨੇ ਸਮੁੱਚੇ ਦਲਿਤ ਸਮਾਜ ਦਾ ਪੀੜਾ ਨੂੰ ਸਮਝਦੇ ਹੋਏ ਜਿਹੜਾ ਬੀਤੇ ਦਿਨੀ ਕੇਂਦਰ ਦੀ ਮੋਦੀ ਸਰਕਾਰ ਨੇ ਨਰੇਗਾ ਦੀ ਸਕੀਮ 'ਚ ਬਹੁਤ ਵੱਡਾ ਜਿਹੜਾ ਜਿਹੜਾ ਘੋਲ ਘਚੋਲਾ ਜਿਹਾ ਕਰਕੇ ਇਹਨਾਂ ਤੋਂ ਰੋਟੀ ਖੋਹਣ ਦਾ, ਜਿਹੜਾ ਰੁਜ਼ਗਾਰ ਖੋਹਣ ਦਾ ਕੋਝਾ ਯਤਨ ਕੀਤਾ ਆ, ਉਹ ਤੁਹਾਡੀ ਪੀੜਾ ਨੂੰ ਸਮਝਦਿਆਂ ਪਹਿਲਾ ਪੰਜਾਬ ਦਾ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇੱਕ ਦਿਨ ਦਾ ਵਿਸ਼ੇਸ਼ ਸੈਸ਼ਨ ਬੁਲਾ ਕੇ ਤੁਹਾਡੇ ਹੱਕ 'ਚ ਸਮੁੱਚੇ ਬਾਨਵੇਂ ਤਰਾਨਵੇਂ ਜਿਹੜੇ ਐਮਐਲਏ ਆ, ਉਹਨਾਂ ਕੋਲ ਇੱਕ ਮਤਾ ਪਵਾ ਕੇ ਕੇਂਦਰ ਦੀ ਮੋਦੀ ਸਰਕਾਰ ਨੂੰ ਰੋਸ ਵਜੋਂ ਭੇਜਿਆ। ਉਹਦੇ ਲਈ ਵੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੁਹਾਡੇ ਸਮੁੱਚੇ ਸਮਾਜ ਵੱਲੋਂ ਧੰਨਵਾਦ ਕਰਦਾ ਆ ਔਰ ਤੁਹਾਨੂੰ ਵਿਸ਼ਵਾਸ ਦਿੰਦਾ ਕਿ ਤੁਹਾਡੇ ਹੱਕਾਂ ਦੀ ਜਿਹੜੀ ਆ ਪਹਿਰੇਦਾਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੋਂ ਬਗੈਰ ਹੋਰ ਕੋਈ ਜਿਹੜਾ ਚਾਹੇ ਉਹ ਅਕਾਲੀ ਦਲ ਹੈ, ਚਾਹੇ ਕਾਂਗਰਸ ਆ, ਜਿਨ੍ਹਾਂ ਨੂੰ ਅਸੀਂ ਬੜਾ ਲੰਮਾ ਸਮਾਂ ਪਹਿਲਾਂ ਵੋਟਾਂ ਪਾ ਕੇ ਲੋਕ ਰਾਜ ਰਾਹੀਂ ਸਰਕਾਰਾਂ ਚ ਲਿਆਉਂਦੇ ਰਹੇ ਆ, ਜਿੰਨੀ ਹਮਦਰਦੀ ਤੁਹਾਡੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤੀ ਆ, ਉਹ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਦੀਆਂ ਸਰਕਾਰਾਂ ਦਾ ਇਤਿਹਾਸ ਫੋਲ ਕੇ ਵੇਖ ਲਓ ਵੀਰੋ, ਪਹਿਲੀ ਸਰਕਾਰ ਹੋ ਗਈ ਸਰਦਾਰ ਭਗਵੰਤ ਸਿੰਘ ਮਾਨ ਦੀ ਨੂੰ। ਤੇ ਮੈਂ ਇੰਨੀਆਂ ਬੇਨਤੀਆਂ ਕਰਦਾ ਆ, ਤੁਹਾਨੂੰ ਯਕੀਨ ਦਿਵਾਉਣਾ ਕਿ ਤੁਹਾਡੇ ਹੱਕਾਂ ਦੀ, ਤੁਹਾਡੇ ਹਿੱਤਾਂ ਦੀ ਪਹਿਰੇਦਾਰੀ ਜਿਹੜੀ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਕਰੇਗੀ। ਜਿਹੜੀ ਜ਼ਿੰਮੇਵਾਰੀ ਦਾਸ ਨੂੰ ਬਖਸ਼ੀ ਆ ਸਮਾਜ ਦੇ ਲੋਕਾਂ ਦੀ, ਦੱਬੇ ਕੁਚਲੇ ਲੋਕਾਂ ਨਾਲ ਹੋ ਰਹੀਆਂ ਧੱਕੇਸ਼ਾਹੀਆਂ ਨੂੰ ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੁਹਾਡੇ ਹੱਕਾਂ ਨੂੰ ਕਦੇ ਵੀ ਕੋਈ ਆਂਚ ਨਹੀਂ ਆਉਣ ਦਿਆਂਗੇ। ਤੁਹਾਡੀ ਲੜਾਈ ਜਿੱਥੇ ਸਰਕਾਰ ਲੜੇਗੀ, ਉੱਥੇ ਕਮਿਸ਼ਨ ਤੁਹਾਡੇ ਨਾਲ ਚਟਾਨ ਵਾਂਗ ਖੜਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਇਸ ਹਲਕੇ ਦੇ ਐਮਐਲਏ ਸਾਹਿਬ ਦਾ, ਆਪਣੇ ਵੱਡੇ ਵੀਰ ਦਾ, ਖੇਮਕਰਨ ਹਲਕੇ ਦੀ ਸਮੁੱਚੀ ਸਾਧ ਸੰਗਤ ਦਾ, ਸਮੁੱਚੇ ਆਪਣੇ ਸਮਾਜ ਦੇ ਲੋਕਾਂ ਦਾ ਧੰਨਵਾਦ ਕਰਦਾ ਆ, ਵਿਸ਼ਵਾਸ ਦਿਵਾਉਣਾ ਕਿ ਤੁਹਾਨੂੰ ਕਦੇ ਵੀ ਕਿਸੇ ਮੁਸ਼ਕਲ ਦਾ ਜਿਹੜਾ ਸਾਹਮਣਾ ਨਹੀਂ ਕਰਨ ਦਿੱਤਾ ਜਾਏਗਾ। ਪਹਿਲੀ ਤੇ ਗੱਲ, ਤੁਹਾਡੇ ਐਮਐਲਏ ਸਾਹਿਬ ਰੋਜ਼ਾਨਾ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਭਾਈ
ਤੇ ਜਿਹੜੀ
ਬਹੁਤ ਹੀ ਸਤਿਕਾਰਯੋਗ ਸਰਦਾਰ ਤਰਸੇਮ ਸਿੰਘ ਜੀ ਸਿਆਲਕਾ ਸਾਹਿਬ ਆਪਾਂ ਨੂੰ ਤੁਹਾਡੇ
ਜੀ ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਹੀ ਹਰਮਨ ਪਿਆਰੇ ਖੇਮਕਰਨ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ, ਉਹਨਾਂ ਦੇ ਨਾਲ ਜੋ ਕਿ ਭਗਵੰਤ ਮਾਨ ਦੀ ਸਰਕਾਰ ਨੇ ਬਹੁਤ ਜ਼ਿਆਦਾ ਸਾਨੂੰ ਮਾਣ ਬਖਸ਼ਿਆ, ਅਸੀਂ ਉਸ ਤੋਂ ਬਹੁਤ ਹੀ ਜ਼ਿਆਦਾ ਆਪਣੀ ਕੌਮ ਖੁਸ਼ ਹਾਂ ਕਿ ਸਾਡੇ ਸਰਦਾਰ ਤਰਸੇਮ ਸਿੰਘ ਸਿਆਲਕਾ ਨੂੰ, ਜਿਨ੍ਹਾਂ ਨੂੰ ਪੰਜਾਬ ਲੈਵਲ ਤੇ ਐਸਸੀ ਕਮਿਸ਼ਨ ਦੇ ਅਹੁਦੇ ਤੇ ਨਿਵਾਜਿਆ, ਅਸੀਂ ਬਹੁਤ ਕੋਟ ਕੋਟ ਧੰਨਵਾਦ ਕਰਦੇ ਹਾਂ। ਸਾਥੀਓ, ਅੱਜ ਇੱਥੇ ਆਉਣ ਦਾ ਮਕਸਦ ਸਿਰਫ ਸਿਆਲਕਾ ਸਾਹਿਬ ਦਾ ਧੰਨਵਾਦ ਆ, ਹੋਰ ਕੋਈ ਪ੍ਰੋਗਰਾਮ ਨਹੀਂ। ਤੇ ਸਿਆਲਕਾ ਸਾਹਿਬ, ਤੁਸੀਂ ਵੀ ਟਾਈਮ ਦੇ ਕੇ ਵਾਹਵਾ ਲੇਟ ਹੋ ਗਏ, ਸੰਗਤ ਵਾਹਵਾ ਉੱਠ ਗਈ ਆ। ਤੇ ਅਗਲਾ ਪ੍ਰੋਗਰਾਮ ਜੋ ਧੁੰਨ ਸਾਹਿਬ ਦੇ ਨਾਲ ਲੀਕ ਕੇ ਕਰਾਂਗੇ ਤੇ ਬਹੁਤ ਇੱਕ ਤਗੜੇ ਪ੍ਰਬੰਧ ਤੇ ਇਕੱਠ ਕਰਾਂਗੇ। ਸਾਨੂੰ ਕਿ ਇੱਕ ਬਹੁਤ ਹੀ ਜ਼ਿਆਦੀ ਜਿਹੜੀ ਘਾਟ ਅੱਜ ਮਹਿਸੂਸ ਹੋਣ ਡਈ ਆ। ਅਜੇ ਕੋਈ ਪ੍ਰੋਗਰਾਮ ਕਰਾਉਣ ਦਾ ਸਾਡਾ ਇਰਾਦਾ ਨਹੀਂ ਸੀ। ਸਾਡੀ ਜੋ ਸੱਜੀ ਬਾਂਹ, ਜੋ ਕਿ ਸਾਡਾ ਸਿਰ ਦਾ ਤਾਜ ਸੀ, ਸਰਦਾਰ ਜਰਮਨ ਸਿੰਘ ਸਰਪੰਚ ਸਾਹਿਬ, ਉਹਨਾਂ ਦੀ ਥੋੜੇ ਦਿਨ ਹੋਏ, ਸਾਰਿਆਂ ਨੂੰ ਪਤਾ ਆ ਵੀ ਡੈਥ ਹੋ ਗਈ ਆ। ਬੜਾ ਦੁੱਖ ਭਰਿਆ ਦਿਲ ਸੀਗਾ, ਪਰ ਇਹ ਵੀ ਹੁਣ ਜਦੋਂ ਸਾਡੇ ਚੇਅਰਮੈਨ ਸਾਹਿਬ ਬਣੇ ਆ ਤੇ ਬਣਦੇ ਨਾਲ ਜੋ ਅਸੀਂ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ
ਇਸ ਹਲਕੇ ਦਾ ਮਾਣ ਸਾਡੇ ਬਹੁਤ ਹੀ ਮਾਣਯੋਗ ਐਮਐਲਏ ਸਾਹਿਬ ਸਰਦਾਰ ਸਰਵਨ ਸਿੰਘ ਜੀ ਧੁੰਨ ਸਾਹਿਬ, ਉਹਨਾਂ ਦੇ ਨਾਲ ਸਿਆਲਕਾ ਸਾਹਿਬ, ਸਰਦਾਰ ਲੱਖਾ ਸਿੰਘ ਜੀ valtoha ਜੀ ਅਤੇ ਉਹਨਾਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ ਮੈਂ ਧੰਨਵਾਦ ਕਰਦਾ। ਔਰ ਸਭ ਤੋਂ ਪਹਿਲਾਂ ਗੁਰੂ ਸਾਹਿਬ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਸਿਆਲਕਾ ਜੀ ਨੂੰ ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਪੰਜਾਬ ਰਾਜ ਐਸਸੀ ਕਮਿਸ਼ਨ ਦੇ ਸੀਨੀਅਰ ਵਾਈਸ ਚੇਅਰਮੈਨ ਨਿਯੁਕਤ ਕੀਤਾ ਗਿਆ ਸੀ, ਜਿਸ ਦੇ ਸੰਬੰਧ ਵਿੱਚ ਅੱਜ ਸਰਦਾਰ ਲੱਖਾ ਸਿੰਘ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ ਉਹਨਾਂ ਦਾ ਸਨਮਾਨ ਇੱਥੇ ਰੱਖਿਆ ਸੀ ਔਰ ਧੰਨਵਾਦ ਪ੍ਰੋਗਰਾਮ ਰੱਖਿਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਖਾਸ ਕਰਕੇ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਚੇਅਰਮੈਨੀ ਮਿਲੀ ਹੈ, ਸਾਰੀ ਧੁੰਨ ਸਾਹਿਬ ਦੀ ਦੇਣ ਹੈ। ਇਹਨਾਂ ਨੇ ਜਿਹੜੀ ਸਾਡੀ ਆਵਾਜ਼ ਹੀ ਉਹ ਸੀਐਮ ਸਾਹਿਬ ਤੱਕ ਪਹੁੰਚਾਈ। ਇਹਨਾਂ ਦਾ ਮੈਂ ਕਦੀ ਵੀ ਜਿਹੜਾ ਦੇਣ ਨਹੀਂ ਦੇ ਸਕਦਾ। ਔਰ ਤੁਹਾਡਾ ਵੀ ਸਾਰਿਆਂ ਦਾ ਮੈਂ ਸਿਰ ਝੁਕਾ ਕੇ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਕ ਇੱਕ ਕਦਮ ਚੱਲ ਕੇ ਅਸ਼ੀਰਵਾਦ ਦੇਣ ਪਹੁੰਚੇ ਜੇ। ਸਿਰ ਝੁਕਾ ਕੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਇੱਥੇ ਫਤਿਹ ਚਾਹਾਂਗਾ। ਮੈਨੂੰ ਜ਼ੁਕਾਮ ਹੋਇਆ ਬੋਲਿਆ।
ਤੇ ਧੰਨਵਾਦ ਕਰਦਾ ਸਾਰਿਆਂ ਦਾ। ਜੇ ਮੈਂ ਇੱਕ ਇੱਕ ਸਵਾਸ ਨਾਲ ਵੀ ਹਰ ਸਾਹ ਤੋਂ ਬਾਅਦ ਤੁਹਾਡਾ ਧੰਨਵਾਦ ਕਰਾਂ ਤੇ ਉਹ ਵੀ ਮੇਰੇ ਖਿਆਲ ਹੈ ਮੈਂ ਨਹੀਂ ਕਰ ਸਕਦਾ। ਇੰਨਾ ਕਹਿੰਦਾ ਹੋਇਆ ਫਤਿਹ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਲਟੋਹੇ ਨਗਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਲੱਖਾ ਸਿੰਘ ਜੀ ਤੇ ਉਹਨਾਂ ਦੇ ਸਾਰੇ ਸਾਥੀ, ਸਾਰੇ ਟੀਮ, ਸਾਡੇ ਸਰਪੰਚ ਸਾਹਿਬ, ਇਸ ਨਗਰ ਦੇ ਸਾਡੇ ਸਾਰੇ ਹੀ ਮੋਹਤਬਰ ਸੱਜਣ ਸਰਪੰਚ ਸਾਹਿਬ, ਅਤੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਜਿਹੜਾ ਪਰਿਵਾਰ ਸਾਡੇ ਵਿੱਚ ਬੈਠਾ, ਜਰਮਲ ਵੀਰ ਦਾ ਪਰਿਵਾਰ, ਸਰਵਣ ਵੀਰ ਹੋਣੀ, ਉਹਨਾਂ ਦਾ ਬੇਟਾ, ਤੇ ਬੜਾ ਸੋਹਣਾ ਸਾਡਾ ਹੀਰਾ ਭਰਾ ਸੀ ਜਿਹੜਾ ਸਾਡੇ ਵਿੱਚ ਨਹੀਂ ਰਿਹਾ। ਉਹਦੀ ਘਾਟ ਹਮੇਸ਼ਾ ਸਾਨੂੰ ਰੜਕਦੀ ਰਹੂਗੀ। ਉਹਨਾਂ ਦਾ ਪਰਿਵਾਰ ਵੀ ਅੱਜ ਸਾਡੇ ਵਿੱਚ ਬੈਠਾ, ਜਿਹੜਾ ਤੁਹਾਡਾ ਆਪਣਾ ਪਰਿਵਾਰ ਹੈ, ਜਿਹੜਾ ਹਮੇਸ਼ਾ ਤੁਹਾਡੇ ਨਾਲ ਰਲ ਕੇ ਚੱਲਦਾ ਹੈ। ਸਾਡੇ ਸਰਪੰਚ ਸਾਹਿਬ ਸਾਰੇ ਬੈਠੇ ਹੈ। ਸਾਡੇ ਅੱਜ ਦੇ ਮੁੱਖ ਮਹਿਮਾਨ ਤੁਹਾਡੇ ਸਾਰਿਆਂ ਦੇ ਲੀਡਰ ਤਰਸੇਮ ਸਿੰਘ ਜੀ ਸਿਆਲਕਾ ਸਾਹਿਬ, ਜਿਹੜੇ ਸੀਨੀਅਰ ਵਾਈਸ ਚੇਅਰਮੈਨ ਬਣੇ ਨੇ ਐਸਸੀ ਕਮਿਸ਼ਨ ਦੇ, ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਹੁਸਨ ਜੀ, ਬੱਲ ਸਾਹਿਬ, ਉਹਨਾਂ ਦੀ ਸਾਰੀ ਟੀਮ, ਮੇਰੇ ਇੱਥੋਂ ਦੇ ਸਾਰੇ ਹੀ, ਮੈਂ ਦੁਬਾਰਾ ਫੇਰ ਕਵਾਂ, ਮੇਰੇ ਸਾਥੀ, ਮੇਰੇ ਭਰਾ, ਸਾਡੇ ਸਾਰੇ ਹੀ ਸਰਪੰਚ ਸਾਹਿਬ ਵੀ ਇੱਥੇ ਬੈਠੇ ਜਿਹੜੇ ਤੁਹਾਡੇ ਭਾਈਚਾਰੇ ਨਾਲ ਸੰਬੰਧਿਤ ਆ, ਸਾਰੇ ਭਰਾ, ਸਾਰੀ ਟੀਮ ਬੈਠੀ ਆ, ਬੜੇ ਨਿਹੰਗ ਸਿੰਘ ਬੈਠੇ ਆ। ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਰਾਵੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦੇਣਾ, ਤੁਹਾਨੂੰ ਵਧਾਈ ਦੇਣਾ ਕਿ ਤੁਹਾਡੀ ਜਿਹੜੀ ਕੌਮ ਹੈ, ਤੁਹਾਡੇ ਜਿਹੜਾ ਭਾਈਚਾਰਾ ਹੈ, ਚਾਹੇ ਮਜ਼੍ਹਬੀ ਸਿੱਖ ਭਾਈਚਾਰਾ, ਵਾਲਮੀਕ ਭਾਈਚਾਰਾ, ਉਹਨਾਂ ਨੂੰ ਬਹੁਤ ਵੱਡਾ ਮਾਣ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਦਿੱਤਾ ਹੈ। ਤੁਹਾਡੇ ਆਪਣੇ ਤਰਸੇਮ ਸਿੰਘ ਸਿਆਲਕਾ ਨੂੰ ਐਸਸੀ ਕਮਿਸ਼ਨ ਦਾ ਸੀਨੀਅਰ ਵਾਈਸ ਚੇਅਰਮੈਨ ਬਣਾ ਕੇ ਅੱਜ ਮੈਂ ਸਮਝਦਾ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਤੇ ਸਾਡੇ ਵਾਲਮੀਕ ਭਾਈਚਾਰੇ ਨੂੰ ਬਹੁਤ ਵੱਡਾ ਮਾਣ ਜਿਹੜਾ ਮੁੱਖ ਮੰਤਰੀ
ਕਰਨਗੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਆਜੋ ਅੱਗੇ ਭਾਜੀ।
ਜੀ ਹਲਕਾ ਅਟਾਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੁਣ ਸਰਪੰਚ ਜਸਬੀਰ ਸਿੰਘ ਜੀ ਫਤਿਹ ਖੋਜਾ ਫਤਿਹਪੁਰ ਸੁੱਕਾ, ਸਲਵਿੰਦਰ ਸਿੰਘ ਪ੍ਰਧਾਨ ਸਾਹਿਬ ਮੀਆਂ ਬਾਬਾ ਜੀ ਰਤੋ ਕੇ ਬਲਾਕ ਸੰਮਤੀ ਮੈਂਬਰ, ਜਲਦੀ ਜਲਦੀ ਆਈ ਜਾਓ ਮੇਰੇ ਵੀਰ। ਕਰਮਵੀਰ ਸਿੰਘ ਸਰਪੰਚ ਮੁਗਲਵਾਲਾ, ਸਰਪੰਚ ਸਰਬਜੀਤ ਸਿੰਘ ਆਸਲ, ਕਾਮਰੇਡ ਦਰਬਾਰਾ ਸਿੰਘ ਪੰਚਾਇਤ ਮੈਂਬਰ, ਨੰਬਰਦਾਰ ਬਲਵੰਤ ਸਿੰਘ ਨਾਰਲੀ, ਬਾਬਾ ਰਣਜੀਤ ਸਿੰਘ ਕਾਲੂ ਕੇ ਝੁੱਗੀਆਂ, ਬਾਬਾ ਜੋਤਾ ਸਿੰਘ ਤਲਵੰਡੀ।
ਹਾਂਜੀ, ਕੀ ਨਾਮ ਭਾਈ ਜੀ ਆਪਣਾ ਤੇ ਕੀ ਅਹੁਦਾ ਆਪਣਾ ਪੰਜਾਬ ਵੱਲੋਂ?
ਮੈਂ ਤਰਸੇਮ ਸਿੰਘ ਸਿਆਲਕਾ ਜੀ, ਸੀਨੀਅਰ ਵਾਈਸ ਚੇਅਰਮੈਨ ਪੰਜਾਬ ਰਾਜ ਐਸਸੀ ਕਮਿਸ਼ਨ ਪੰਜਾਬ ਸਰਕਾਰ।
ਅੱਜ ਤੁਸੀਂ ਪਿੰਡ valtoha ਦੇ ਵਿੱਚ ਪਹੁੰਚੇ ਹੋ ਤੇ ਕਿਸ ਮਕਸਦ ਦੇ ਨਾਲ ਇੱਥੇ ਪਹੁੰਚੇ ਹੋ?
ਅੱਜ ਦਸ ਨੂੰ ਜਿਸ ਦਿਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਰਾਜ ਐਸਸੀ ਕਮਿਸ਼ਨ ਦਾ ਚੇਅਰਮੈਨ ਅਨਾਉਂਸ ਕੀਤਾ ਤੇ ਹਲਕਾ ਖੇਮਕਰਨ ਦੇ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਜੀ ਔਰ ਇਸ ਤੋਂ ਦੇ ਐਸਸੀ ਸਮਾਜ ਨਾਲ ਸੰਬੰਧਿਤ ਆਮ ਆਦਮੀ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਕੰਮ ਕਰੇ ਤੇ ਸਮੂਹ ਪੰਚ ਸਰਪੰਚ ਸਾਹਿਬ ਉਸ ਦਿਨ ਤੋਂ ਹੀ ਮੇਰੇ ਹਲਕਾ ਮਜੀਠਾ ਦੇ ਪਿੰਡ ਸਿਆਲਕਾ ਵਿਖੇ ਇੰਨੀ ਖੁਸ਼ੀ ਮਨਾਈ ਜਾ ਕੇ ਕਿ ਰੋਜ਼ਾਨਾ ਦੀ ਤਰ੍ਹਾਂ ਹਰ ਦਿਨ ਦੋ ਚਾਰ ਸਰਪੰਚ ਜਾਂ ਪੰਜ ਸੱਤ ਅਹੁਦੇਦਾਰ ਜਿਹੜੇ ਰੋਜ਼ਾਨਾ ਸਿਆਲਕੇ ਪਹੁੰਚਦੇ ਸਨ ਮੁਬਾਰਕਬਾਦ ਦੇਣ ਲਈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਵਾਲਮੀਕ ਸਮਾਜ ਔਰ ਮਜ਼੍ਹਬੀ ਸਿੱਖ ਸਮਾਜ ਤੇ ਬਹੁਤ ਵੱਡਾ ਜਿਹੜਾ ਅਹਿਸਾਨ ਕੀਤਾ, ਉਹਦੇ ਲਈ ਉਹ ਧੰਨਵਾਦ ਕਰਕੇ ਅੱਜ ਉਸੇ ਜਿਹੜੇ ਅਹੁਦੇ ਨਾਲ ਮਾਨ ਸਰਕਾਰ ਨੇ ਇਸ ਸਮਾਜ ਦੇ ਚ ਪੈਦਾ ਹੋਏ ਤਰਸੇਮ ਸਿੰਘ ਸਿਆਲਕਾ ਨੂੰ ਮਾਣ ਦੇ ਕੇ ਨਵਾਜਿਆ ਸੀ। ਅੱਜ valtoha ਹਲਕੇ ਦੀ ਸਮੁੱਚੀ ਟੀਮ ਸਰਦਾਰ ਆਪਣਾ ਸਰਦਾਰ ਲੱਖਾ ਸਿੰਘ ਜੀ ਚੇਅਰਮੈਨ ਜਿਹੜੇ ਵਲਟੋਹੇ ਤੋਂ ਨੇ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਅੱਜ ਦਾਸ ਦਾ ਇੱਥੇ ਸਨਮਾਨ ਰੱਖਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨ ਲਈ ਉਹ ਇਕੱਤਰ ਹੋਏ ਆ। ਮੈਂ ਉਹਦੇ ਲਈ ਐਮਐਲਏ ਸਾਹਿਬ ਤੇ ਸਮੁੱਚੀ ਇਸ ਖੇਮਕਰਨ ਹਲਕੇ ਦੇ ਸਾਰੇ ਉਹਨਾਂ ਸੱਜਣਾਂ ਦਾ ਤਨ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਅੱਜ ਵਲਟੋਹੇ ਦੀ ਧਰਤੀ ਤੇ ਸੱਦ ਕੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਆ। ਮੇਰੇ ਕੋਲ ਕੋਈ ਯੋਗ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਇਹਨਾਂ ਸਾਰੇ ਵੀਰਾਂ ਦਾ ਤੇ ਐਮਐਲਏ ਸਾਹਿਬ ਦਾ ਧੰਨਵਾਦ ਕਰ ਸਕਾਂ।
ਜਿਸ ਤਰ੍ਹਾਂ ਇਹ ਤੁਹਾਡੀ ਇੱਕ ਜ਼ਿੰਮੇਵਾਰੀ ਹੁੰਦੀ ਸਰਕਾਰ ਵੱਲੋਂ ਜਿਹੜੀ ਆ ਕਿ ਤੁਸੀਂ ਮਤਲਬ ਪਿੰਡਾਂ ਦੇ ਵਿੱਚੋਂ ਰਿਪੋਰਟਾਂ ਭੇਜਣੀਆਂ ਹੁੰਦੀਆਂ ਕਿ ਕਿਹੜੇ ਕੰਮ ਹੋ ਰਹੇ ਆ ਤੇ ਕਿਹੜੇ ਕੰਮ ਜਿਹੜੇ ਉਹ ਨਹੀਂ ਹੋ ਰਹੇ। ਜਿਸ ਤਰ੍ਹਾਂ ਕਿ ਕਈ ਜਿਹੜੇ ਆ ਉਹ ਸਮਾਜ ਦੇ ਲੋਕ ਜਿਨ੍ਹਾਂ ਨੂੰ ਕਮਰੇ ਨਹੀਂ ਪੈ ਰਹੇ ਜਾਂ ਨਰੇਗਾ ਦੇ ਵਿੱਚ ਦਿੱਕਤਾਂ ਆ ਰਹੀਆਂ, ਉਸ ਸੰਬੰਧੀ ਵੀ ਕੋਈ ਗੱਲਬਾਤ ਹੋਈ ਆ?
ਸਾਰੇ ਸੱਜਣ ਉੱਥੇ ਮਿਲੇ ਆ ਜੀ, ਜਿਹਦੀ ਜਿਹਦੀ ਕੋਈ ਮੁਸ਼ਕਲ ਹੋ ਗਈ ਉਹਨਾਂ ਨੇ ਮੇਰੇ ਧਿਆਨ 'ਚ ਲਿਆਂਦੀ ਆ ਤੇ ਉਹਨਾਂ ਵੀਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਦਾਜ ਦੀ ਤਾਜਪੋਸ਼ੀ ਜਿਹੜੀ ਆ ਚੰਦ ਇੱਕ ਦਿਨਾਂ ਤੱਕ ਹੋਣ ਵਾਲੀ ਆ। ਤੁਸੀਂ ਮੈਨੂੰ ਸਾਰੇ ਲਿਖਤੀ ਰੂਪ ਵਿੱਚ ਆਪੋ ਆਪਣੀ ਜਿਹੜੀ ਸਮੱਸਿਆ ਆ ਉਹ ਮੈਨੂੰ ਲਿਖਤੀ ਰੂਪ ਦੇ ਵਿੱਚ ਜਾਇਦ ਮੇਰੇ ਗ੍ਰਹਿ ਵਿਖੇ ਪਹੁੰਚਾ ਦਿੱਤੀ ਜਾਵੇ ਜਾਂ ਚੰਡੀਗੜ੍ਹ ਸਾਡਾ ਜਿਹੜਾ ਹੈੱਡ ਆਫਿਸ ਆ, ਮੇਨ ਸੈਕਟਰੀਏਟ, ਜਿੱਥੇ ਸੀਐਮ ਸਾਹਿਬ ਬੈਠਦੇ, ਚਾਰ ਫਲੋਰ ਤੇ ਅੱਠ ਨੰਬਰ ਰੂਮ ਹੈ ਸਾਡਾ, ਉੱਥੇ ਆ ਕੇ ਲਿਖਤੀ ਰੂਪ ਵਿੱਚ ਦੇ ਸਕਦੇ ਆ। ਐਸਸੀ ਸਮਾਜ ਦੇ ਨਾਲ ਸੰਬੰਧਿਤ ਚਾਹੇ ਕੋਈ ਬੱਚਿਆਂ ਦੀ ਐਡਮਿਸ਼ਨ ਦਾ ਚੱਕਰ ਆ, ਚਾਹੇ ਉਹਨਾਂ ਦੇ ਸਕਾਲਰਸ਼ਿਪ ਦਾ ਆ, ਚਾਹੇ ਕੋਈ ਤੇ ਵੀ ਸਰਕਾਰੀ ਡਿਪਾਰਟਮੈਂਟ ਵਿੱਚ ਇਸ ਸਮਾਜ ਦੀ ਕੋਈ ਨੌਕਰੀ ਵਗੈਰਾ ਕਰਦੇ ਜਾਂ ਉਹਨਾਂ ਨੂੰ ਕਿਤੇ ਇਗਨੋਰ ਕੀਤਾ ਗਿਆ ਪ੍ਰਮੋਸ਼ਨ ਦੇ ਆਧਾਰ ਤੇ, ਉਹ ਜਿੰਨੀਆਂ ਵੀ ਸਾਰੀਆਂ ਸਮੱਸਿਆ ਉਹ ਕਮਿਸ਼ਨ ਉਹਨਾਂ ਦੀ ਹਮਦਰਦੀ ਨਾਲ ਸਰਕਾਰ ਤੋਂ ਹੱਲ ਕਰਵਾਉਣ ਦਾ ਹਰ ਸੰਭਵ ਯਤਨ ਕਰੇਗਾ।
ਅੱਜ ਤੁਸੀਂ ਹਲਕੇ ਦੇ ਵਿੱਚ ਪਹੁੰਚੇ ਹੋ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆ ਸੁਣਨ ਨੂੰ ਮਿਲੀਆਂ?
ਮੈਨੂੰ ਬਹੁਤ ਤਰ੍ਹਾਂ ਦੀਆਂ ਸਮੱਸਿਆ ਜਿਹੜੀਆਂ ਸਮਾਜ ਦੇ ਲੋਕਾਂ ਨੂੰ ਜਿਨ੍ਹਾਂ ਨਾਲ ਉਹਨਾਂ ਨੂੰ ਸਾਹਮਣਾ ਕਰਨਾ ਨਾ ਪੈਂਦਾ ਹੈ ਰੋਜ਼ਾਨਾ ਹੀ, ਉਹਨਾਂ ਨੇ ਮੇਰੇ ਧਿਆਨ ਚ ਲਿਆਂਦੀਆਂ। ਮੈਂ ਪਹਿਲਾਂ ਵੀ ਆਪ ਜੀ ਨੂੰ ਰਿਪੀਟ ਕਰ ਚੁੱਕਾ ਕਿ ਮੈਂ ਉਹਨਾਂ ਸਾਰੇ ਵੀਰਾਂ ਨੂੰ ਕੀਤਾ ਵੀ ਤਾਜਪੋਸ਼ੀ ਤੋਂ ਬਾਅਦ ਇਹ ਜਿਹੜੀਆਂ ਸਮੱਸਿਆ ਤੁਸੀਂ ਮੈਨੂੰ ਲਿਖਤੀ ਰੂਪ ਦੇ ਵਿੱਚ ਜਿਹੜੀਆਂ ਪਹੁੰਚਦੀਆਂ ਕਰਨੀਆਂ ਤੇ ਕਮਿਸ਼ਨ ਦਾ ਕੰਮ ਇਹਨਾਂ ਦੀ ਸਮੱਸਿਆ ਦਾ ਹੱਲ ਕਰਨਾ, ਉਹ ਜ਼ਰੂਰ ਕਰਾਂਗੇ।
ਤੇ ਇਸ ਤੋਂ ਇਲਾਵਾ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ ਹਲਕਾ ਵਾਸੀਆਂ ਨੂੰ?
ਮੈਂ ਹਲਕਾ ਖੇਮਕਰਨ ਦੇ ਸਮੁੱਚੇ ਦੱਬੇ ਕੁਚਲੇ ਲੋਕਾਂ ਨੂੰ ਇੱਕੋ ਹੀ ਬੇਨਤੀ ਕਰਦਾ ਹਾਂ ਕਿ ਆਪਾਂ ਆਪੋ ਆਪਣੇ ਬੱਚਿਆਂ ਦੀ ਐਜੂਕੇਸ਼ਨ ਵੱਲ, ਜਿਵੇਂ ਸਰਕਾਰ ਨੇ ਬਹੁਤ ਵੱਡੇ ਉਪਰਾਲੇ ਕੀਤੇ ਆ ਕਿ ਇਹ ਦੱਬੇ ਕੁਚਲੇ ਲੋਕ ਜਿਹੜੇ ਅੱਜ ਜਿਨ੍ਹਾਂ ਨੂੰ ਬਹੁਤ ਤਰ੍ਹਾਂ ਦੀਆਂ ਆਰਥਿਕ ਸਮੱਸਿਆ ਦਾ ਵੀ ਸਾਹਮਣਾ ਕਰਨਾ ਪੈਂਦਾ, ਕਈ ਵਾਰਾਂ ਗਰੀਬੀ ਕਾਰਨ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਤੋਂ ਸਮਰੱਥ ਰਹਿੰਦੇ ਨੇ, ਲੇਕਿਨ ਪੰਜਾਬ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਬਹੁਤ ਵੱਡਾ ਇੱਕ ਇਤਿਹਾਸਕ ਫੈਸਲਾ ਲਿਆ ਕਿ ਸਮੁੱਚੇ ਪੰਜਾਬ ਦੇ ਹਰ ਸਕੂਲ ਨੂੰ ਪੰਜਾਬ ਸਰਕਾਰ ਨੂੰ ਇੱਕ ਲਿਖਤੀ ਡਾਇਰੈਕਸ਼ਨ ਗਈ ਹੈ ਕਿ ਇਹਨਾਂ ਲੋਕਾਂ ਨੂੰ ਪੱਚੀ ਪਰਸੈਂਟ, ਚਾਹੇ ਉਹ ਸਕੂਲ ਆ, ਚਾਹੇ ਉਹ ਪ੍ਰਾਇਮਰੀ ਸਕੂਲ ਆ, ਚਾਹੇ ਸਰਕਾਰੀ ਆ, ਚਾਹੇ ਕੋਈ ਮਾਡਲ ਸਕੂਲ ਆ, ਉਹਨਾਂ 'ਚ ਪੱਚੀ ਪਰਸੈਂਟ ਜਿਹੜੇ ਦਾਖਲੇ ਸ਼ਡਿਊਲਡ ਕਾਸਟ ਬੱਚਿਆਂ ਦੇ ਜਿਹੜੇ ਉਹ ਫ੍ਰੀ ਹੋਣਗੇ ਔਰ ਫ੍ਰੀ ਉਹਨਾਂ ਨੂੰ ਪੜ੍ਹਾਈ ਦਿੱਤੀ ਜਾਊਗੀ। ਉਹਦੇ ਲਈ ਜਿੱਥੇ ਵੀ ਕਿਤੇ ਕਿ ਸਕੂਲ ਕਾਲਜ ਨੇ ਉਹ ਕੁਤਾਹੀ ਕੀਤੀ ਤੇ ਉਹਨਾਂ ਵਿਰੁੱਧ ਜਿਹੜਾ ਕਮਿਸ਼ਨ ਸਖਤ ਐਕਸ਼ਨ ਲਏਗਾ।
ਧੰਨਵਾਦ।